ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਨਕ ਤੇ ਪੈ ਗਿਆ ਏਂ। ਚਾਚਾ ਬੈਠਾ, ਚਾਚੇ ਨਾਲ ਟਾਈਮ ਪਾਸ ਕਰ ਨਾ। ਚਾਚਾ, ਆ ਕੀ ਕਰੀ ਜਾਂਦਾ ਤੂੰ?
ਕੀ ਹੋ ਗਿਆ?
ਆ ਕੀ ਕਰੀ ਜਾਂਦਾ ਤੂੰ?
ਓਏ ਮੈਂ ਤਾਂ ਚਿੱਤਰ ਨੂੰ ਡੱਬਾ ਵੜਦਾ, ਦਾਤੀ ਨਹੀਂ ਦੀਦੀ।
ਉਹ ਮੈਂ ਤਾਂ ਹੋਰ ਹੀ ਕੋ ਸਮਝ ਗਿਆ, ਤੂੰ ਮਾਂ ਕਹਿੰਦਾ।
ਤੂੰ ਹੋਰ ਹੀ ਕੀ ਸਮਝ ਗਿਆ?
ਤੂੰ ਹੋਰ ਹੀ ਚੰਦ ਚਾੜਦਾ ਮਾਂ ਕਹਿੰਦੇ।
ਓਏ ਮੈਂ ਤਾਂ ਯਾਰ ਮਾਰ ਕੇ ਨਾ ਰੱਜਾਂ ਯਾਰ, ਐਵੇਂ ਹੀ ਦੇਖਤਾ ਮੈਨੂੰ ਤੂੰ ਤਾਂ।
ਅੱਛਾ ਛੱਡ, ਮੇਰੀ ਗੱਲ ਸੁਣ।
ਹਾਂ ਹਾਂ।
ਉਹ ਖੇਤਾਂ 'ਚ ਆਪਣੇ ਚੀਤਾ ਆ ਰਿਹਾ ਹੈਗਾ, ਇੱਥੇ ਕੋ ਬੈਠਾ ਤੂੰ?
ਖੇਤਾਂ ਜਾ ਰਿਹਾ?
ਹੋਰ।
ਨਾਲੇ ਕਹਿੰਦੇ ਸੀ ਉਧਰ ਆ ਨਗਲੇ ਵਾਲੀ ਸਾਈਡ ਆ ਉਹ ਤਾਂ।
ਨਾ ਨਾ, ਇੱਥੇ ਹੀ ਆ ਰਿਹਾ, ਉਹਦਾ ਪਤਾ ਕੋਈ ਨਹੀਂ ਕਿੱਧਰ, ਸਪੀਡ ਸਪੂਡ ਵਾਲੀ ਆ ਉਹਦੀ।
ਅੱਛਾ ਕੇ?
ਹੋਰ।
ਚੱਲ ਕੋਈ ਨਾ, ਆਪਣੇ ਕੰਨੀ ਨਹੀਂ ਆਉਂਦਾ।
ਆਉਂਦਾ ਕੌਣ ਨੀ, ਉਹਦਾ ਕੀ ਪਤਾ ਕਿੱਧਰ ਆ ਜੇ ਭਾਂ ਦੀ।
ਅੱਛਾ।
ਹੋਰ ਚਾਚਾ, ਤੈਨੂੰ ਇੱਕ ਗੱਲ ਪੁੱਛਾਂ ਮੈਂ?
ਹਾਂ। ਕਿਵੇਂ?
ਜੇ ਤੇਰੇ ਮਗਰ ਪੈ ਗਿਆ ਫੇਰ ਚੱਲ।
ਚੀਤਾ ਮੈਂ ਭੱਜ ਜੂ।
ਹਾਂ, ਲੈ ਭੱਜਣ ਭੱਜਣ ਨਹੀਂ ਦਿੰਦਾ ਉਹ।
ਕਿਉਂ?
ਨਾ ਨਾ, ਉਹ ਨਹੀਂ ਭੱਜਣ ਦਿੰਦਾ, ਸਪੀਡ ਪਤਾ ਕਿੰਨੀ ਆ ਉਹਦੀ।
ਅੱਛਾ ਕੇ?
ਹੋਰ ਬਾਹਲੀ ਆ।
ਓਏ ਫਿਰ ਐ ਕਰੂੰ।
ਹਾਂ।
ਆ ਨਿੰਮ ਨੁੰਮ ਤੇ ਚੜ ਜੂ, ਆ ਢੇਕਾ ਕੋਲੀ ਦਾ ਬੈਠਾ।
ਉਹ ਤਾਂ ਨਿੰਮ ਤੇ ਵੀ ਚੜ ਜਾਂਦਾ, ਉਹ ਤਾਂ ਸਾਰੇ ਕਿਤੇ ਚੜ ਜਾਂਦਾ।
ਉਹ ਫਿਰ ਆਹ ਦੇਖ ਯਾਰ, ਮੇਰੇ ਕੋਲੇ ਦਾਤੀ ਹੈਗੀ ਆ, ਵੜ ਦੂੰ ਮੈਂ, ਡੱਕਰੇ ਕਰ ਦੂੰ ਉਹਦੇ।
ਹਾਂ, ਉਹ ਵੱਡੇ ਦਾ ਖਾ ਜੂਗਾ ਤੈਨੂੰ, ਉਹ ਵੱਢਣ ਤੋਂ ਪਹਿਲਾਂ ਹੀ ਖਾ ਜੂਗਾ ਉਹ।
ਓਏ ਫਿਰ ਤੂੰ ਹੁਣ ਹੱਥ ਨਹੀਂ ਛੱਡ ਦੇ ਕੋਈ ਯਾਰ, ਤੂੰ ਭੱਜ ਜਾ ਯਾਰ ਹੁਣ।
ਹਾਂ, ਮੈਂ ਲੈ
ਐਵੇਂ ਗੂੰ ਕੱਢੀ ਜਾਨਾ ਗਾ ਬੁੜੇ ਬੰਦੇ ਦਾ ਤੂੰ।
ਹਾਂ, ਨਾਲੇ ਮੈਂ ਦੱਸ ਦਾਂਗਾ, ਨਾਲੇ ਐ ਕਰ ਦਾਂਗਾ।
ਹਾਂ, ਇਹ ਕੀ ਕਰਤਾ ਤੂੰ? ਜਾ ਯਾਰ, ਵਗ ਜਾ ਯਾਰ, ਜਾ ਉਰੋਂ ਤੂੰ।
ਹਾਂ, ਨਾਲੇ ਮੈਂ ਜਾਣਾਗਾ। ਮੈਨੂੰ ਕਹ ਤੈਨੂੰ ਖਾਊਗਾ ਜੇ ਖਾਇਆ ਵੀ।
ਹੋਰ ਹੁਣ
ਮੈਂ ਦੱਸਣੀ ਆਇਆ ਸੀ ਤੈਨੂੰ, ਐ ਕਿਉਂ ਕਰਦਾ?
ਜਾ ਵਗ ਜਾ ਤੂੰ। ਓਏ ਤੂੰ ਵਗ ਜਾ ਯਾਰ, ਐਵੇਂ ਮੇਰਾ ਕੰਮ ਛਡਾਤਾ।
ਆਹ ਬਾਗ ਜਾ ਨਾਲੇ ਹੋਰ। ਮੈਂ ਜੀ ਭਲਾ ਕਰੂ ਅਗਲਾ, ਐ ਕਰਦਾਗਾ।
ਹਾਂ, ਭਲਾ ਕਰੋ ਤੇਰਾ। ਉਹੀ ਮੇਰੇ ਸਾਲੇ ਨੇ ਟੱਟੀ ਕੱਢਤੀ ਸੀਗੀ, ਕੀੜੀ ਲੱਗ ਗਈ ਯਾਰ। ਓਏ ਮੇਰੇ ਸਾਲੇ ਨੇ ਤੋੜ ਹੀ ਤੋੜਤੀ। ਓਹੋ, ਟੱਟੀ ਕੱਢ ਗਈ।